ਵੱਲੋਂ ਨਸ਼ਾ ਤਸਕਰਾਂ ਦੇ ਜਿਹੜੇ ਘਰ ਹਟਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਤਾਂ ਇਸ ਵੇਲੇ ਜਿਹੜਾ ਪੀਲਾ ਪੰਜਾ ਉਹ ਤਾਂ ਲਗਾਤਾਰ ਅਸੀਂ ਗੱਲਬਾਤ ਵੀ ਕਰਦੇ ਹਾਂ।
ਗੱਲ ਕਰਦੇ ਹਾਂ। ਹਾਂਜੀ, ਐਸ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਜੀ ਅਸੀਂ ਕੇਰਾਂ ਜੇਸੀਬੀ ਲਿਆ ਕੇ ਸਰਪੰਚ ਸਾਹਿਬ ਦੇ ਘਰੇ ਲਾਤੀ ਹੈ, ਠੀਕ ਹੈ?
ਹਾਂਜੀ ਹਾਂਜੀ।
ਕਿਉਂਕਿ ਬਾਅਦ ਦੇ ਵਿੱਚ ਫੋਰਸ ਮੰਗਾ ਕੇ ਜਿਹੜੀ ਆਪਾਂ ਘਰ ਆ ਜਿਹੜੇ ਇਹ ਢਾਉਣੇ ਆ ਚਿੱਟੇ ਵਾਲਿਆਂ ਦੇ।
ਠੀਕ ਹੈ ਜੀ।
ਜਿਹੜਾ ਇਸ ਪਿੰਡ ਦੇ ਵਿੱਚ ਚਾ- ਤਿੰਨ ਚਾਰ ਮੁੰਡੇ, ਤਿੰਨ ਮੁੰਡੇ ਚਿੱਟੇ ਵੇਚਦੇ ਆ, ਤਿੰਨ ਘਰ, ਤੇ ਚਾਰ ਪੰਜ ਮੁੰਡਿਆਂ ਦੀ ਮੌਤ ਹੋ ਚੁੱਕੀ ਹੈ। ਇਹ ਬਹੁਤ ਮਾੜੀ ਗੱਲ ਹੈ, ਠੀਕ ਹੈ? ਅਸੀਂ ਹੁਣ ਜੇਸੀਬੀ ਕੇਰਾਂ ਅੰਦਰ ਖੜਾਤੀ ਹੈ, ਜਦੋਂ ਫੋਰਸ ਆ ਗਈ ਉਸ ਤੋਂ ਬਾਅਦ ਵਿੱਚ ਅਸੀਂ ਘਰ ਢਾਉਣ ਦੀ ਜਿਹੜੀ ਕਾਰਵਾਈ ਉਹ ਸ਼ੁਰੂ ਕਰਾਂਗੇ।
ਐਸਐਸਓ ਸਾਹਿਬ, ਅਸੀਂ ਬਹੁਤ ਮਤਲਬ ਇਹਨਾਂ ਨੂੰ ਸਮਝਾਇਆ, ਪਰ ਕੀ ਕਰੀਏ, ਸਾਡੀ ਗੱਲ ਨਹੀਂ ਕੋਈ ਸੁਣਦਾ। ਦੋ ਤਿੰਨ ਮੁੰਡੇ ਪਿੰਡ ਦੇ ਵੀ ਸਮਝ ਲਓ ਵੀ ਮ- ਚੱਲ ਚੁੱਕੇ ਆ ਵਿਚਾਰੇ ਇਸ ਕੰਮ 'ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਨੰਬਰਦਾਰ ਸਾਹਿਬ, ਹੁਣ ਹੁਣ ਇਹ ਚੀਜ਼, ਇਹ ਜਿਹੜਾ ਕੋਹੜ ਆ ਮੈਂ ਖਤਮ ਕਰ ਦੇਣਾ, ਠੀਕ ਹੈ?
ਹਾਂਜੀ। ਠੀਕ ਹੈ।
ਸਰਕਾਰ ਨੇ ਸਾਡਾ ਜਿਹੜਾ ਪਿੱਠ ਦੇ ਉੱਤੇ ਬਹੁਤ ਹੱਥ ਰੱਖਿਆ।
ਹਾਂਜੀ।
ਸਰਕਾਰ ਨੇ ਬਹੁਤ ਇਹ ਸ਼ਲਾਘਾਯੋਗ ਕੰਮ ਹੈ।
ਹਾਂਜੀ।
ਸਰਕਾਰ ਨੇ ਤੇ ਗਾ ਡੀਜੀਪੀ ਸਾਹਿਬ ਨੇ ਸਾਨੂੰ ਹਦਾਇਤਾਂ ਦਿੱਤੀਆਂ ਵੀ ਜਿਹੜੇ ਵੀ ਚਿੱਟਾ ਵੇਚਦੇ ਆ ਉਹਨਾਂ ਦੇ ਘਰ ਢਾਏ ਜਾਣ।
ਇਹ ਬਹੁਤ ਵਧੀਆ ਉਪਰਾਲਾ ਹੈ।
ਆਪਾਂ ਉਹਨਾਂ ਤੁਹਾਡੇ ਘਰੇ ਬਹਿੰਦੇ ਹਾਂ, ਕੋਈ ਨਹੀਂ, ਫਿਰ ਫੋਰਸ ਆ ਜਾਂਦੇ।
ਹਾਂ, ਆਓ ਜੀ ਬੈਠੋ। ਹਾਂ, ਠੀਕ ਹੈ ਜੀ। ਠੰਡਾ ਸਾਹਿਬ, ਠੰਡਾ ਪੀ।
ਕੋਈ ਗੱਲ ਨਹੀਂ, ਲਓ ਤੁਸੀਂ ਵੀ ਲਓ, ਕੋਈ ਗੱਲ ਨਹੀਂ। ਇਹ ਬਾਈ ਜੀ ਕੌਣ ਆ ਬਾਈ?
ਇਹ ਜੀ ਆਪਣੇ ਸਾਬਕਾ ਮੈਂਬਰ ਆ ਜੀ।
ਅੱਛਾ, ਹਾਂ ਠੀਕ ਹੈ, ਮੈਂ ਮਿਲਿਆ ਬਾਈ ਜੀ ਨੂੰ ਪਹਿਲਾਂ ਵੀ।
ਚੰਗੇ ਬੰਦੇ ਆ ਤੇ ਇਹਨਾਂ ਨੇ ਕਈ ਮੁੰਡਿਆਂ ਨੂੰ ਮਤਲਬ ਸਮਝਾਇਆ ਹੈ। ਤੇ ਪਰ ਜਿਹੜੇ ਆ ਤਿੰਨ ਮੁੰਡੇ ਸੀ ਆਪਣੇ, ਇਹ ਨਹੀਂ ਸੀ ਮੰਨਦੇ ਇਹਨਾਂ ਦੀ।
ਮੈਂਬਰ ਸਾਹਿਬ, ਇਹ ਬੇਨਤੀ ਹੈ ਜੀ, ਅਸੀਂ ਇੱਥੇ ਜੇਸੀਬੀ ਲਿਆਂਦੀ ਹੈ ਤੇ ਜਿਹੜੇ ਆਪਣੇ ਪਿੰਡ ਦੇ ਵਿੱਚ ਤਿੰਨ ਮੁੰਡੇ ਚਿੱਟਾ ਵੇਚਦੇ ਆ, ਠੀਕ ਹੈ, ਸਰਕਾਰ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਹੋਈਆਂ ਜੀ ਵੀ ਉਹਨਾਂ ਦੇ ਜਿਹੜੇ ਘਰ ਆ ਉਹ ਢਾਏ ਜਾਣ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਅੱਗੇ ਪਤਾ ਕੀ ਹੁੰਦਾ ਸੀ, ਅੱਗੇ ਜਦੋਂ ਫੜਿਆ ਜਾਂਦਾ ਸੀ ਚਿੱਟੇ ਵਾਲਾ ਤੇ ਫੇਰ ਛੁੱਟ ਜਾਂਦਾ ਸੀ, ਠੀਕ ਹੈ।
ਹਾਂ ਹਾਂ ਹਾਂ।
ਚਲੋ ਸਾਡੇ ਤੋਂ ਕੋਈ ਪਿੱਛੋਂ ਪ੍ਰੈਸ਼ਰ ਨਾ ਪਵੇ ਤਾਂ ਅਸੀਂ ਇਹ ਜਿਹੜੀ ਲਾਮਤ ਹੈ ਇਹ ਖਤਮ ਹੀ ਕਰਕੇ ਛੱਡਾਂਗੇ। ਅੱਗੇ ਤੁਹਾਡੇ ਪਿੰਡ ਦੇ ਵਿੱਚ ਮੈਂ ਸੁਣਿਆ ਵੀ ਤਿੰਨ ਚਾਰ ਮੁੰਡੇ ਮਰ ਗਏ ਚਿੱਟਾ ਪੀ ਕੇ।
ਬਹੁਤ ਬਰਬਾਦ ਹੋ ਗਏ ਘਰ ਜੀ ਜਿਹੜੇ।
ਹਾਂ,
ਤੁਸੀਂ ਬਹੁਤ ਵਧੀਆ ਸੁਝਾਅ ਦੋ ਤੁਹਾਡੇ ਕਦਮ ਚੱਕਿਆ ਤੇ ਬਹੁਤ ਹੀ ਵਧੀਆ ਧ- ਧੰਨਵਾਦ ਹੈ।
ਮਾੜੀ ਗੱਲ, ਬਹੁਤ ਮਾੜੀ ਗੱਲ।
ਤੇ ਜੇ ਆਪਾਂ ਸਾਰੇ ਹੀ ਪਿੰਡ ਪਿੰਡ ਹੀ ਆਪਾਂ ਇਹ ਜੋ ਕਾਰੋਬਾਰ ਚਲਾਈਏ ਤਾਂ ਬਹੁਤ ਹੀ ਵਧੀਆ ਛੇਤੀ ਇਹਦਾ ਮਸਲਾ ਹੱਲ ਹੋ ਸਕਦਾ ਹੈ।
ਹਾਂ, ਸਹੀ ਗੱਲ।
ਅਸੀਂ ਵੀ ਫਿਰ ਆਏ ਆ ਜੀ, ਸਿੱਧਾ ਲਿਆ ਕੇ ਅਸੀਂ ਜੇਸੀਬੀ ਲਿਆ ਕੇ ਜਿਹੜਾ ਅਸੀਂ ਕਹਿੰਦੇ ਵੀ ਐਵੇਂ ਨਾ ਘਰ ਢਾਹ ਦਿਓ, ਵੀ ਪਿੰਡ ਦੀ ਪੰਚਾਇਤ ਨੂੰ, ਪਿੰਡ ਦੇ ਲੋਕਾਂ ਨੂੰ ਭਰੋਸੇ ਦੇ ਵਿੱਚ ਪਹਿਲਾਂ ਲਿਆ ਜਾਂਦਾ।
ਹਾਂ, ਠੀਕ ਹੈ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਦੇ ਵਿੱਚ ਇਹ ਕਾਰਵਾਈ ਹੈ ਜਿਹੜੀ ਅਸੀਂ ਕਰਦੇ ਹਾਂ।
ਬਿਲਕੁਲ ਸਹੀ ਗੱਲ ਹੈ।
ਚਲੋ ਸਾਨੂੰ ਕੋਈ ਪਿੱਛੋਂ ਦਬਾਅ ਨਾ ਪਵੇ। ਮੈਨੂੰ ਲੱਗਦਾ ਚੇਅਰਮੈਨ ਦਾ ਫੋਨ ਆਈ ਜਾਂਦਾ ਯਾਰ, ਕੰਮ ਖਰਾਬ ਕਰੂਗਾ ਮੈਨੂੰ ਤਾਂ ਲੱਗਦਾ ਇਹ।
ਹਾਂ, ਤੇ ਵੇਖ ਲਓ ਜੀ ਫਿਰ। ਹਾਂ, ਵੇਖ ਲਓ ਜੀ।
ਇੱਕ ਆਹ ਦਬਾਅ ਦਾ ਜਿਹੜਾ ਕੰਮ ਖਰਾਬ ਹੋ ਜਾਂਦਾ ਹੈ। ਹੈਲੋ ਚੇਅਰਮੈਨ ਸਾਹਿਬ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਹਾਂਜੀ। ਨਹੀਂ ਜੀ, ਵੇਖੋ ਜਿਹੜੀਆਂ ਸਰਕਾਰ ਵੱਲੋਂ ਹਦਾਇਤਾਂ ਹੋਈਆਂ ਸਾਨੂੰ, ਠੀਕ ਹੈ ਜੀ, ਡੀਜੀ ਸਾਹਿਬ, ਡੀਜੀਪੀ ਸਾਹਿਬ ਵੱਲੋਂ ਵੀ ਹਦਾਇਤ ਹੋਈ ਹੈ ਸਾਨੂੰ, ਜਿਹੜੇ ਮੰਨ ਲਓ ਚਿੱਟੇ ਵਾਲੇ ਇੱਥੇ ਤਿੰਨ ਬੰਦੇ ਆ ਜੀ, ਇਹ ਪਿੰਡ ਨੂੰ ਸਾਰਿਆਂ ਨੂੰ ਪਤਾ ਹੈ, ਮੈਂ ਪੰਚਾਇਤ ਵੀ ਮੇਰੇ ਕੋਲ ਬੈਠੀ ਹੈ, ਤੇ ਅਸੀਂ ਤਾਂ ਜੇਸੀਬੀ ਲੈ ਕੇ ਉਹਨਾਂ ਦੇ ਘਰ ਢਾਉਣ ਪਹੁੰਚ ਗਏ ਜੀ।
ਨਹੀਂ, ਹੁਣ ਜਿਹੜੀ ਕਾਰਵਾਈ ਉਹ ਤਾਂ ਹੋਊਗੀ ਜੀ, ਹੁਣ ਅਸੀਂ ਕੀ ਕਰੀਏ ਇਹਦੇ ਵਿੱਚ? ਦੇਖੋ ਬਾਈ ਜੀ, ਚੇਅਰਮੈਨ ਸਾਹਿਬ, ਤੁਸੀਂ ਇਹ ਦਬਾਅ ਨਾ ਪਾਓ, ਕੋਈ ਇਹੋ ਜਿਹੀ ਗੱਲ ਨਹੀਂ। ਦੇਖੋ, ਜੇ ਇਹਨਾਂ ਦਬਾਵਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦੇ ਮਾਂ- ਜਿਨ੍ਹਾਂ ਮਾਵਾਂ ਦੇ ਪੁੱਤ ਹੈ ਹੈਂ ਜਿਨ੍ਹਾਂ ਦੇ ਘਰ ਉੱਜੜ ਗਏ, ਉਹਨਾਂ ਦੇ ਵੀ ਕੋਈ ਸੋਚ ਲਿਆ ਕਰੋ ਯਾਰ। ਨਹੀਂ ਫਿਰ ਅਸੀਂ ਤਾਂ ਹੁਣ, ਮੈਂ ਤਾਂ ਜੇਸੀਬੀ ਲੈ ਕੇ ਆ ਗਿਆ ਜੀ, ਅਸੀਂ ਤਾਂ ਘਰ ਢਾਉਣ ਲੱਗੇ ਆ ਥੋੜੇ ਚਿਰ ਨੂੰ। ਹੋਵੇ ਬੰਦਾ ਫਿਰ ਤੁਹਾਡਾ ਕੀ, ਹੁਣ ਅਸੀਂ ਕੀ ਕਰੀਏ ਯਾਰ? ਅਸੀਂ ਕੁਛ ਕਹਿ ਨਹੀਂ ਸਕਦੇ ਜੀ। ਇਹ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਹੈ, ਠੀਕ ਹੈ? ਅਸੀਂ ਉਹਨਾਂ ਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ ਤੇ ਫੋਰਸ ਆਉਂਦੀ ਹੈ ਤੇ ਅਸੀਂ ਤਾਂ ਘਰ ਢਾਉਣ ਲੱਗਦੇ ਆ ਉਹਨਾਂ ਦੇ ਬਾਈ ਜੀ। ਹੂੰ ਦੇਖੋ, ਜੇ ਬਾਹਲੀ ਗੱਲ ਹੈ ਨਾ ਫਿਰ ਇਹੋ ਜੀ ਐਡੀ ਵੀ ਨਹੀਂ ਕੋਈ ਗੱਲ, ਮੇਰਾ ਤਾਂ ਬੋਰੀ ਬਿਸਤਰਾ ਬੰਨਿਆ ਹੀ ਹੁੰਦਾ, ਠੀਕ ਹੈ? ਜੇ ਤੁਸੀਂ, ਹਾਂ, ਨਹੀਂ ਨਹੀਂ, ਜੇ ਤੁਸੀਂ ਯਾਰ, ਜੇ ਤੁਸੀਂ ਮੈਨੂੰ ਮੰਨ ਕੇ ਚੱਲੋ ਵੀ ਇੱਥੋਂ ਤੁਸੀਂ ਬਦਲੀ ਕਰਾ ਦਿਓਗੇ, ਕਰਾ ਦਿਓ, ਠੀਕ ਹੈ? ਹੋਰ ਤੁਹਾਡੇ 'ਚ ਹੋਰ ਹੋਰ ਤੁਸੀਂ ਕਰਾ ਵੀ ਕੀ ਸਕਦੇ ਆ? ਹੋਰ ਤੁਹਾਡਾ ਜ਼ੋਰ ਵੀ ਕੀ ਹੈ? ਹਾਂ, ਨਹੀਂ ਨਹੀਂ ਬਾਈ ਜੀ, ਅਸੀਂ ਤਾਂ ਘਰ ਢਾਉਣ ਲੱਗੇ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ। ਉਹ ਯਾਰ, ਮੇਰੀ ਗੱਲ ਸੁਣ, ਤੁਹਾਨੂੰ ਬਾਹਲਾ ਬੋਲਣ ਦੀ ਲੋੜ। ਹੈਲੋ, ਮੇਰੀ ਗੱਲ ਸੁਣ, ਗਾਲਾਂ ਹੀ ਨਾ ਕੱਢੀ ਮੈਨੂੰ, ਮੈਂ ਤੈਨੂੰ ਦੱਸਾਂ। ਮੇਰੀ ਸੁਣ ਲੈ ਗੱਲ, ਇਹ ਨਾ ਹੋਵੇ ਵੀ ਅਗਲਾ ਘਰ ਤੇਰਾ ਢਾਹ ਦਈਏ ਅਸੀਂ, ਸਮਝ ਗਏ ਨਾ? ਹਾਂ, ਬਸ ਚੁੱਪ ਕਰਕੇ ਫੋਨ ਕੱਟ। ਇਹ ਨਹੀਂ ਬ- ਯਾਰ, ਤੂੰ ਜਿਹੜਾ ਕੋ ਕਰਨਾ ਕਰ ਲਓ, ਠੀਕ ਹੈ ਜੀ? ਤੁਸੀਂ ਆਪ ਡੀਜੀਪੀ ਸਾਹਿਬ ਨਾਲ, ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰ ਲਓ ਫਿਰ, ਮੇਰੇ ਮੇਰੇ ਨਾਲ ਗੱਲ ਕਰਨ ਦੀ ਲੋੜ ਨਹੀਂ। ਮੈਂ ਤਾਂ ਜੇਸੀਬੀ ਲੈ ਕੇ ਆ ਚੁੱਕਿਆ ਤੇ ਫੋਰਸ ਆਉਂਦੀ ਆ, ਅਸੀਂ ਤਾਂ ਘਰ ਢਾਉਣ ਲੱਗਦੇ। ਤੁਸੀਂ ਆ ਜੀ ਤੂੰ ਇੱਥੇ, ਨਾਲੇ ਪਤਾ ਲੱਗ ਜੂ ਤੈਨੂੰ। ਜਦੋਂ ਜਲੂਸ ਨਿਕਲਦਾ ਲੋਕਾਂ ਦੇ ਵਿੱਚ ਫਿਰ ਪਤਾ ਲੱਗਦਾ ਹੈ। ਤੁਸੀਂ ਮਾੜੀ ਮੋਟੀ ਕੋਈ ਸਰਕਾਰ ਦੀ ਰੈਪੂਟੇਸ਼ਨ ਵੀ ਬਣ ਰਹਿਣ ਦਿਆ ਕਰੋ। ਤੁਸੀਂ ਜਿਹੜੇ ਮੂਹਰੇ ਆ, ਪਾਛੂ ਆ ਜਿਹੜੇ, ਠੀਕ ਹੈ, ਤੁਸੀਂ ਇਹੀ ਕੰਮ ਖਰਾਬ ਕਰਦੇ ਆ। ਤੁਸੀਂ ਤੁਸੀਂ ਸਰਕਾਰ ਨੂੰ ਬਦਨਾਮ ਕਰਦੇ ਆ, ਤੁਸੀਂ ਪ੍ਰਸ਼ਾਸਨ ਨੂੰ ਵੀ ਬਦਨਾਮ ਕਰਦੇ ਆ ਯਾਰ। ਉਹ ਮੈਂ ਕਿਹਾ ਜੀ, ਮੈਂ ਘਰ ਢਾਉਣ ਲੱਗਿਆ ਬਾਈ ਜੀ ਆ, ਬਸ ਮੈਨੂੰ ਲੋੜ ਨਹੀਂ, ਹਾਂ, ਮੈਨੂੰ ਫੋਨ ਕਰਨ ਦੀ ਲੋੜ ਨਹੀਂ, ਠੀਕ ਹੈ? ਹਾਂ, ਇਹ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਤਾ ਵੀ ਤੁਸੀਂ ਆਪ ਵੀ ਵਿਕਾਉਣੇ, ਮੈਨੂੰ ਪਤਾ ਲੱਗਿਆ ਵਾ। ਹਾਂ, ਅਗਲੀ ਵਾਰ ਨੂੰ ਅਗਲੀ ਵਾਰ ਜਿਹੜਾ ਇਹ ਪੀਲਾ ਪੰਜਾ ਤੁਹਾਡੇ ਤੇ ਚੱਲੂਗਾ, ਠੀਕ ਹੈ? ਹੁਣ ਜਿਹੜਾ ਜ਼ੋਰ ਲਾਉਣਾ ਲਾ ਲਿਓ, ਕੋਈ ਗੱਲ ਨਹੀਂ, ਜਿਹਨੂੰ ਫੋਨ ਕਰਨਾ ਕਰ ਲਓ। ਆ ਵੇਖ ਲਓ ਹੈਂ, ਆ ਵੇਖ ਲਓ ਕੀ ਗੱਲ ਹੁੰਦੀ ਹੈ ਇਹ, ਹੈ ਅੱਗੇ ਬੰਦੇ
ਕਮਾਲ ਦੀ ਗੱਲ ਹੈ ਜੀ। ਹਾਂ, ਸਹੀ ਕੰਮ ਨੂੰ ਵੀ ਨਹੀਂ ਕਰਨ ਦਿੰਦੇ ਦੱਸ।
ਵੀਰ ਜੀ, ਬਦਲੀ ਕਰਾਊਗਾ, ਹੋਰ ਤੁਸੀਂ ਕੀ ਕਰਾ ਸਕਦੇ ਆ?
ਆ ਕੇ ਸਾਡੇ ਆ ਹੁੰਦੇ ਹੈਂ,
ਬਦਲੀ ਕਰਾ ਸਕਦੇ ਆ ਤੁਸੀਂ, ਹੋਰ ਤਾਂ ਕੀ ਕਰਾ ਸਕਦੇ ਤੁਹਾਡੀ ਨੌਕਰੀ
ਆ
ਉਹੀ ਗੱਲ ਹੈ ਜੀ।
ਤੇ।
ਬਲ ਫਿਰ ਆ ਜੇ ਜੇ ਨੰਬਰਦਾਰ ਸਾਹਿਬ ਇਹੋ ਜਿਹੇ ਪ੍ਰੈਸ਼ਰ ਨਾ ਪੈਣ, ਠੀਕ ਹੈ? ਚਿੱਟੇ ਵਾਲਿਆਂ ਨੂੰ ਅਸੀਂ ਫੜਦੇ ਹਾਂ, ਤੀਜੇ ਦਿਨ ਜ਼ਮਾਨਤ ਹੋ ਜਾਂਦੀ ਹੈ।
ਆ ਠੀਕ ਹੈ ਜੀ।
ਜੇ ਇਹੋ ਜਿਹਾ ਕੰਮ ਨਾ ਨਾ ਹੋਵੇ ਤੇ ਇਹ ਕੰਮ ਬਿਲਕੁਲ ਖਤਮ ਹੋ ਸਕਦਾ ਹੈ।
ਹੂੰ ਹਾਂਜੀ।
ਹੁਣ ਜੇ ਸਰਕ- ਸਰਕਾਰ ਨੇ ਉਪਰਾਲਾ ਕੀਤਾ, ਡੀਜੀਪੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਇਹ ਚੰਗੀ ਗੱਲ ਹੈ। ਜੇ ਉਪਰਾਲਾ ਕੀਤਾ ਤਾਂ ਆਪਾਂ ਇਹ ਥੋੜ੍ਹਾ ਵੀ ਮੰਨ ਕੇ ਚੱਲੋ ਵੀ ਆਪਾਂ ਹੁਣ ਵਿੱਚੋਂ ਜਿਹੜੇ ਚੇਅਰ ਚੂਰਮੈਨ ਆ ਜਿਹੜੇ ਇਹ ਕਹਿ ਦਿੰਦੇ ਆ ਵੀ ਸਾਡਾ ਬੰਦਾ ਹੈ, ਸਾਡਾ ਬੰਦਾ, ਇਹ ਪਿੱਛੋਂ ਅ, ਦਬਾਅ ਆ ਜਾਂਦੇ ਆ।
ਬਹੁਤ ਵਧੀਆ ਗੱਲ ਆ।
ਪਰ ਹੁਣ ਅਸੀਂ ਦਬਾਅ ਮੰਨਣਾ ਨਹੀਂ, ਸਾਨੂੰ ਪਿੱਛੋਂ ਹਦਾਇਤਾਂ ਆਈਆਂ, ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਆਈਆਂ ਸਾਨੂੰ, ਕੋਈ ਗੱਲ ਨਹੀਂ, ਅਸੀਂ ਜਿਹੜਾ ਇਹ ਕੰਮ ਅਸੀਂ ਕਰਕੇ ਹਟਾਂਗੇ, ਠੀਕ ਹੈ?
ਹੂੰ, ਨਹੀਂ ਨਹੀਂ, ਠੀਕ ਹੈ ਜੀ।
ਤੁਸੀਂ ਸਾਡਾ ਸਹਿਯੋਗ ਦਿਓ ਬਾਈ। ਇਹ ਜਿਹੜੇ ਤੁਹਾਡੇ,
ਹਾਂ, ਸਾਡਾ ਸਹਿਯੋਗ ਹੈਗਾ ਜੀ ਤੁਹਾਡੇ
ਬਿਲਕੁਲ,
ਹਾਂ,
ਨਾਲ ਹੈ ਜੀ।
ਬਿਲਕੁਲ, ਬਿਲਕੁਲ, ਨਾਲ
ਹਾਂ, ਮੈਂਬਰ
ਤੁਹਾਡੇ ਤੁਹਾਡੇ ਪਿੰਡ
ਨਾਲ ਆ।
ਸਾਹਿਬ ਹੈਗੇ ਆ।
'ਚ ਤਿੰਨ ਬੰਦੇ ਆ, ਠੀਕ ਹੈ ਜੀ?
ਹਾਂਜੀ।
ਤੇ ਤਿੰਨੇ ਬੰਦੇ ਤੇ ਆਪਾਂ ਡੀ- ਆਪਣੇ ਡੀਐਸਪੀ ਸਾਹਿਬ ਆ ਚ- ਆਉਣ ਆਉਣ ਵਾਲੇ ਆ ਫੋਰਸ ਲੈ ਕੇ ਤੇ ਆਪਾਂ ਘਰ ਢਾਉਣੇ ਸ਼ੁਰੂ ਕਰ ਦਿੰਦੇ ਹਾਂ।
ਬੇ ਬੇਫਿਕਰ ਹੋ, ਤੁਹਾਡੇ ਨਾਲ ਅਸੀਂ ਥੰਮ ਬਣ ਕੇ ਖੜੇ ਹਾਂ, ਜਿੱਥੇ ਵੀ ਲੋੜ ਪਈ ਇੱਥੇ ਤੁਹਾਡੇ ਨਾਲ ਖੜਾਂਗੇ।
ਠੀਕ ਆ ਜੀ, ਠੀਕ ਆ ਜੀ, ਬਸ ਚਲੋ ਠੀਕ ਆ, ਕੋਈ ਗੱਲ ਨਹੀਂ।
ਠੀਕ ਠੀਕ ਹੈ ਜੀ ਮੈਂਬਰ ਸਾਹਿਬ।
ਬਹੁਤ ਧੰਨਵਾਦ ਆ ਤੁਹਾਡਾ।
ਠੰਡਾ ਪੀਓ ਤੇ ਬਾਅਦ ਕੋਈ ਨਹੀਂ, ਆ ਜਾਂਦੇ ਆ ਫਿਰ ਫੋਰਸ।
ਠੀਕ ਹੈ ਜੀ। ਦੇਖੀਏ।